ਪੰਜਾਬ ਦੇ ਵਿੱਚ ਮੈਂ ਰਫਲੀ ਕਹਿ ਰਿਹਾ, ਅੱਸੀ ਪਰਸੈਂਟ ਦੇ ਕਰੀਬ ਇਹੋ ਜਿਹੇ ਲੋਕ ਜੇਲ੍ਹਾਂ 'ਚ ਨੇ ਜਿਹੜੇ ਅਫੀਮ ਖਾਣ ਵਾਲੇ। ਇਹ ਕੁਦਰਤੀ ਨਸ਼ਾ ਹੈ ਨਾ, ਭੰਗ ਵੀ ਕੁਦਰਤੀ ਨਸ਼ਾ। ਤੁਸੀਂ ਦੇਖੋ, ਜੇ ਆਪਾਂ ਕਹਿੰਦੇ ਆ ਸਾਡੀ ਏਕਤਾ ਦੇਸ਼ ਦੇ ਵਿੱਚ, ਤੁਸੀਂ ਦੇਖੋ ਹੋਰ ਸੂਬਿਆਂ ਦੇ ਵਿੱਚ ਹੁੰਦੀ ਆ ਆਪਣੇ।
ਰਾਜਸਥਾਨ 'ਚ ਬੀਜੇਪੀ ਨੇ ਹੁਣ ਇੱਕ ਲੱਖ ਤੋਂ ਵੱਧ ਕਿਸਾਨਾਂ ਨੂੰ ਪਰਮਿਟ ਦਿੱਤੇ।
ਹਾਂ। ਦਿੱਤੇ ਨੇ। ਅੱਜ ਦਾ ਟਾਈਮ ਬਈ ਇਹ ਹੋਇਆ ਪਿਆ, ਜਿਹੜੇ ਲੋਕ ਨਸ਼ਾ ਵੇਚਣ ਵਾਲੇ ਸੀ ਉਹ ਨਸ਼ਾ ਛਡਾਉਣ ਵਾਲੇ ਬਣੇ ਬੈਠੇ, ਜਿਹੜੇ ਕਦੇ ਚਾਹੁੰਦੇ ਨਹੀਂ ਵੀ ਜਿਹੜੀ ਇਹ ਚੀਜ਼ ਹੈ।
ਆਖਰ ਕਿਉਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ?
ਬਈ ਤਾਂ ਨਹੀਂ ਚਾਹੁੰਦੇ ਬਈ ਬਲੈਕ ਜਿਹੜੀ ਚੱਲਦੀ ਹੈ, ਬਲੈਕ ਆਮ ਬੰਦਾ ਤਾਂ ਕਰ ਹੀ ਨਹੀਂ ਸਕਦਾ, ਉਹ ਕਿਉਂ ਚਾਹੁਣਗੇ? ਮਤਲਬ ਉਹ ਲੋਕ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ
ਸਰਕਾਰਾਂ ਬਲੈਕ ਕਰਾਉਂਦੀਆਂ।
ਸਰਕਾਰਾਂ ਦੇ ਵਿੱਚ ਜਿਹੜੇ ਕਰਪਟ ਲੋਕ ਨੇ, ਜਿਹੜੇ ਕਨਸਟੀਟਿਊਸ਼ਨ ਦੀ ਸਹੁੰ ਖਾਂਦੇ ਨੇ, ਉਹ ਲੋਕ, ਹਰ ਲੋਕ ਉਹ ਜ਼ਿੰਮੇਵਾਰ ਨੇ ਜਿਹੜੇ ਕੀ ਆ ਚੀਜ਼ਾਂ ਕਰਾਉਂਦੇ ਨੇ। ਕਾਂਗਰਸ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਨਾਲ, ਚਾਹੇ ਸੰਤਾਲੀ ਤੋਂ ਸ਼ੁਰੂ ਕਰ ਲੈਂਦੇ ਆਪਾਂ, ਸਾਡਾ ਪੰਜਾਬ ਤੋੜਨ ਤੋਂ ਲੈ ਕੇ ਚਾਹੇ ਪੈਂਹਠ ਚ ਇਹਨਾਂ ਨੇ ਦਰਬਾਰ।
ਤੁਸੀਂ ਪੰਦਰਾਂ ਵੀਹ ਸਾਲ ਕਾਂਗਰਸ 'ਚ ਰਹੇ ਹੋ, ਉਦੋਂ ਤੁਹਾਨੂੰ ਨਜ਼ਰ ਨਹੀਂ ਆਉਂਦਾ ਸੀ?
ਹਾਂਜੀ। ਇਹ ਹੈ ਨਾ, ਸ਼ਾਇਦ ਮੇਰੇ ਬਹੁਤ ਭੁਲੇਖੇ ਸੀਗੇ ਰਾਹੁਲ ਗਾਂਧੀ ਜੀ ਨੂੰ ਲੈ ਕੇ ਵੀ, ਪਰ ਕਿਤੇ ਨਾ ਕਿਤੇ ਸਮਝ ਆਉਂਦੀ ਹੈ ਵੀ ਬੰਦੇ ਦੇ ਖੂਨ ਚੋਂ ਚੀਜ਼ਾਂ ਜਾਂਦੀਆਂ ਨਹੀਂ। ਤੀਹ ਚਾਲੀ ਪਰਸੈਂਟ ਲੋਕ ਕਰਜ਼ਈ ਉਹ ਇਹ ਚੀਜ਼ ਕਰਕੇ ਹੋਏ ਹੋਏ ਨੇ।
ਹੂੰ
ਤੁਸੀਂ ਲਾ ਲਓ, ਮੈਨੂੰ ਲੱਗਦਾ ਮਾਰਕੀਟ ਰੇਟ ਦਾ ਦਸ ਤੋਂ ਪੰਦਰਾਂ ਹਜ਼ਾਰ ਦੇ ਲਵੇ ਰੇਟ ਹੋਇਆ ਹੋਇਆ ਹੋਣਾ। ਅੱਛਾ, ਤੁਸੀਂ ਦੇਖੋ ਜਿਹੜੇ ਵੇਚਦੇ ਨੇ ਔਰ ਫੜੇ ਵੀ ਕੌਣ ਜਾਂਦੇ ਨੇ?
ਖਾਣ ਵਾਲੇ।
ਖਾ ਕਿਸੇ ਕੋਲ ਸਟਾਕ ਹੁੰਦੀ ਹੈ, ਕੋਈ ਅੱਧਾ ਕਿਲੋ, ਕੋਈ ਕਿਲੋ, ਹਨਾ। ਜਿਹੜੇ ਕੁਆਂਟਲਾਂ 'ਚ ਲੋਕ ਲਿਆਉਂਦੇ ਨੇ, ਜਿਹੜੇ ਵੇਚਦੇ ਨੇ, ਹਨਾ, ਤੇ ਉਹਨਾਂ ਦਾ ਕੋਈ ਕਾਰਵਾਈ ਨਹੀਂ।
ਤੇ ਕੋਈ ਕਾਰਵਾਈ ਨਹੀਂ। ਸਤਿ ਸ਼੍ਰੀ ਅਕਾਲ ਜੀ, S M T V news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਪਰਵਿੰਦਰ ਸਿੰਘ ਚੱਡਾ। ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਤੇ ਭਾਵੇਂ ਲੋਕ ਸਭਾ ਚੋਣਾਂ ਹੋਣ, ਮੁੱਦੇ ਪੰਜਾਬ ਦੇ ਕਹਿ ਲਈਏ ਵੀ ਕਿਸਾਨੀ ਮੁੱਦਾ ਤੇ ਭਾਵੇਂ ਵਪਾਰਕ ਮੁੱਦਾ ਹੋਵੇ, ਪੰਜਾਬ ਦੇ ਵਿੱਚ ਲਗਾਤਾਰ ਮੁੱਦੇ ਉੱਠਦੇ ਰਹਿੰਦੇ ਨੇ। ਤਾਂ ਹੁਣ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਐਮਐਲਏਸ ਵੱਲੋਂ ਇੱਕ ਮੁੱਦਾ ਚੱਕਿਆ ਗਿਆ। ਗੱਲ ਕਰਾਂ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਕਿਹਾ ਗਿਆ, ਜੇ ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਲਾਹੇਵੰਦ ਖੇਤੀ ਵੱਲ ਲੈ ਕੇ ਜਾਣਾ ਹੈ ਜਾਂ ਕਿਸਾਨਾਂ ਨੂੰ ਤੁਸੀਂ ਕਹਿ ਲਈਏ ਵੀ ਸੌਖਾ ਕਰਨਾ ਹੈ ਤਾਂ ਅਫੀਮ ਦੀ ਖੇਤੀ ਬਾਰੇ ਵਿਚਾਰ ਕੀਤਾ ਜਾਵੇ। ਤਾਂ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਹੋਰ ਡਾਟਾ ਸਾਂਝਾ ਕੀਤਾ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਪੰਜ ਸੌ ਤੋਂ ਵੱਧ ਮੌਤਾਂ ਜਿਹੜੀਆਂ ਸਿੰਥੈਟਿਕ ਡਰੱਗ ਦੇ ਨਾਲ ਪੰਜਾਬ ਦੇ ਵਿੱਚ ਹੋਈਆਂ। ਤੇ ਕੀ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ? ਆਖਰ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਕਿਵੇਂ ਬੰਦ ਹੋਈ? ਪੰਜਾਬ ਦੇ ਵਿੱਚ ਅਫੀਮ ਤੇ ਅਫੀਮ ਵੇਚਣ ਵਾਲਿਆਂ ਦੇ ਲਈ ਐਨਡੀਪੀ ਐਨਡੀਪੀ ਐਕਟ ਕਿਵੇਂ ਬਣਿਆ, ਕਿਸ ਨੇ ਬਣਾਇਆ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਯੂਥ ਆਗੂ ਜਿੰਮੀ ਡਕਾਲਾ ਨੇ, ਗੱਲਬਾਤ ਕਰਦੇ ਹਾਂ। ਜਿੰਮੀ ਬਾਈ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਜਦੋਂ ਨਾ ਪਠਾਣਮਾਜਰਾ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਅਫੀਮ ਦਾ ਮੁੱਦਾ ਚੁੱਕਿਆ, ਸਾਰਿਆਂ ਦੇ ਚਿਹਰੇ ਖਿੜ ਗਏ, ਤੇ ਹੁਣ ਜਦੋਂ ਮੈਂ ਗੱਲ ਕਰ ਰਿਹਾ ਸੀ ਤੁਹਾਡਾ ਵੀ ਚਿਹਰਾ ਖਿੜਿਆ ਨਜ਼ਰ ਆ ਰਿਹਾ ਸੀਗਾ। ਤੇ ਲੱਗਦਾ ਵੀ ਪੰਜਾਬ ਦੇ ਵਿੱਚ ਜੇ ਆਪਾਂ ਨੌਜਵਾਨੀ ਨੂੰ ਬਚਾਉਣਾ ਹੈ, ਕਹਿ ਲਈਏ ਵੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ।
ਦੇਖੋ, ਮੈਂ ਪਹਿਲਾਂ ਸਭ ਨੂੰ ਕਲੀਅਰ ਕਰ ਦਵਾਂ, ਆਪਣੇ ਦਰਸ਼ਕਾਂ ਨੂੰ ਵੀ, ਪੰਜਾਬੀਆਂ ਨੂੰ ਵੀ। ਦੇਖੋ, ਪਹਿਲਾਂ ਤਾਂ ਮੈਂ ਕਹਿਣਾ ਵੀ ਸਭ ਤੋਂ ਜ਼ਿਆਦਾ ਮਤਲਬ ਜਿਹੜਾ ਬੰਦੇ ਨੂੰ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਜਿਤਨੇ ਨਸ਼ੇ ਦੁਨੀ ਕੇ ਉਤਰ ਜਾਏ ਪ੍ਰਭਾਤ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਜਿਹੜਾ ਨਸ਼ਾ ਆਪਾਂ ਨੂੰ ਨਾਮ ਦਾ ਕਰਨਾ ਚਾਹੀਦਾ, ਆਪਣੀ ਧਰਤੀ ਨੂੰ ਪਿਆਰ ਕਰਨ ਦਾ ਨਸ਼ਾ ਕਰਨਾ ਚਾਹੀਦਾ, ਆਪਣੇ ਮਾਂ-ਬਾਪ ਨੂੰ ਪਿਆਰ ਕਰਨ ਦਾ ਨਸ਼ਾ ਕਰਨਾ ਚਾਹੀਦਾ।
ਹੂੰ
ਹਾਂ, ਜੇ ਫੀਮ ਜਿਹੜੀ ਕਿ ਬਹੁਤ ਪੁਰਾਣੇ ਸਮੇਂ ਤੋਂ ਇਹਦੇ ਖਸਖਸ ਦੇ ਬੀਜਾਂ ਨੂੰ ਮਤਲਬ ਬਹੁਤ ਸੱਭਿਅਤਾ ਦੇ ਵਿੱਚ ਵੀ ਸੀਡਸ ਆਫ ਹੈਵਨ ਵੀ ਕਿਹਾ ਜਾਂਦਾ।
ਹੂੰ ਹੂੰ
ਜੇ ਪੰਜਾਬ ਦੇ ਵਿੱਚ ਇਹਦੀ ਖੇਤੀ ਹੋ ਜਾਂਦੀ ਹੈ, ਭਾਰਤ ਦੇ ਹੋਰ ਸੂਬਿਆਂ 'ਚ ਵੀ ਤਾਂ ਹੁੰਦੀ ਹੈ, ਤੇ ਆਪਣੇ ਵੀ ਮਾਲਵੇ ਖੇਤਰ 'ਚ ਪੁਰਾਣੇ ਸਮੇਂ 'ਚ ਹੁੰਦੀ ਸੀ, ਜੇ ਹੁਣ ਹੋਣ ਲੱਗ ਜੇ ਤਾਂ ਉਹਦੇ 'ਚ ਕੋਈ ਮਾੜੀ ਗੱਲ ਹੈ ਹੀ ਨਹੀਂ।
ਹੂੰ ਹੂੰ ਇਹ ਆਖਰ ਅਫੀਮ ਦੀ ਖੇਤੀ ਕਿਸ ਨੇ ਬੰਦ ਕਰਵਾਈ ਸੀ?
ਦੇਖ ਲਓ, ਆਪਾਂ ਜਿਹੜੀ ਫੀਮ ਦੀ ਖੇਤੀ ਹੈ, ਇਹ ਤੁਸੀਂ ਲਾ ਲਓ ਵੀ ਕਾਂਗਰਸ ਗਵਰਨਮੈਂਟ ਨੇ ਹੀ ਬੰਦ ਕਰਾਈ ਸੀਗੀ।
ਕਿਹੜੇ ਸੰਨ ਦੇ ਵਿੱਚ?
ਇਹ ਤੁਸੀਂ ਲਾ ਲਓ ਵੀ ਸੱਠਵੇਂ ਦੇ ਦੌਰ ਦੇ ਵਿੱਚ ਇਹ ਬੰਦ ਹੋਈ ਸੀਗੀ, ਤੇ ਉਸ ਤੋਂ ਬਾਅਦ ਮਤਲਬ ਲਾ ਲਓ ਪਹਿਲਾਂ ਇਹਦੇ ਤੇ ਜਿਵੇਂ ਕਿਸੇ ਤੋਂ ਫੜੀ ਜਾਂਦੀ ਸੀ ਜ਼ਮਾਨਤ ਹੋ ਜਾਂਦੀ, ਜਿਵੇਂ ਸੱਟੇ ਵਾਲਿਆਂ ਦੀ ਜ਼ਮਾਨਤ ਹੋ ਜਾਂਦੀ ਹੈ ਨਾਲ ਦੀ ਨਾਲ, ਹਨਾ।
ਹੂੰ ਹੂੰ ਹੂੰ
ਤੇ ਰਾਜੀਵ ਗਾਂਧੀ ਜੀ ਨੇ ਤੁਸੀਂ ਲਾ ਲਓ ਵੀ ਇਹਦੇ ਐਨ ਡੀ ਪੀ ਐਸ ਦੇ ਵਿੱਚ ਲਿਆ ਕੇ ਜਿਹੜੀਆਂ ਇਹਦੇ ਤੇ ਹੁਣ ਦੇਖੋ ਪੰਜਾਬ ਦੇ ਵਿੱਚ ਮੈਂ ਰਫਲੀ ਕਹਿ ਰਿਹਾ '80 ਪਰਸੈਂਟ ਦੇ ਕਰੀਬ ਇਹੋ ਜਿਹੇ ਲੋਕ ਜੇਲ੍ਹਾਂ 'ਚ ਨੇ ਜਿਹੜੇ ਅਫੀਮ ਖਾਣ ਵਾਲੇ ਨੇ।
ਹੂੰ ਹੂੰ
ਤੁਸੀਂ ਦੇਖੋ, ਕੋਈ ਕ੍ਰਿਮੀਨਲ ਤਾਂ ਹੈ ਨਹੀਂ, ਇੱਕ ਅਫੀਮ ਵਾਲੇ ਲੋਕ ਜੇਲ੍ਹਾਂ 'ਚ ਬੈਠੇ ਨੇ।
ਹੂੰ ਹੂੰ
ਤੋ ਦੇਖੋ ਵੀ ਉਹ ਜਿਹੜਾ ਕਾਨੂੰਨ, ਮੈਂ ਫੇਰ ਤੁਸੀਂ ਕਹੋਗੇ ਪਾਰਟੀ ਵਾਈਜ਼ ਦੀ ਗੱਲ ਆ ਜਾਂਦੀ ਹੈ, ਵੀ ਕਾਂਗਰਸ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਨਾਲ, ਚਾਹੇ ਸੰਤਾਲੀ ਤੋਂ ਸ਼ੁਰੂ ਕਰ ਲੈਂਦੇ ਆਪਾਂ, ਸਾਡਾ ਪੰਜਾਬ ਤੋੜਨ ਤੋਂ ਲੈ ਕੇ ਚਾਹੇ ਪੈਂਹਠ 'ਚ ਇਹਨਾਂ ਨੇ ਦਰਬਾਰ।
ਹੂੰ ਹੂੰ ਤੁਸੀਂ ਪੰਦਰਾਂ ਵੀਹ ਸਾਲ ਕਾਂਗਰਸ ਚ ਰਹੇ ਹੋ, ਉਦੋਂ ਤੁਹਾਨੂੰ ਨਜ਼ਰ ਨਹੀਂ ਆਉਂਦਾ ਸੀ?
ਹਾਂਜੀ, ਦੇਖੋ, ਬੰਦਾ ਨਾ ਸਮੇਂ ਦੇ ਨਾਲ ਬਹੁਤ ਚੀਜ਼ਾਂ ਸਿੱਖਦਾ, ਜਿਵੇਂ ਕਦੇ ਆਪਾਂ ਛੋਟੇ ਹੁੰਦੇ ਆ, ਫਿਰ ਵੱਡੇ ਹੋ ਜਾਂਦੇ ਆ, ਜ਼ਿੰਦਗੀ ਬੰਦੇ ਨੂੰ ਸਿਖਾਉਂਦੀ ਰਹਿੰਦੀ ਹੈ, ਹਨਾ।
ਹੂੰ
ਸ਼ਾਇਦ ਮੇਰੇ ਬਹੁਤ ਭੁਲੇਖੇ ਸੀਗੇ ਰਾਹੁਲ ਗਾਂਧੀ ਜੀ ਨੂੰ ਲੈ ਕੇ ਵੀ, ਪਰ ਕਿਤੇ ਨਾ ਕਿਤੇ ਸਮਝ ਆਉਂਦੀ ਹੈ ਵੀ ਬੰਦੇ ਦੇ ਖੂਨ ਚੋਂ ਚੀਜ਼ਾਂ ਜਾਂਦੀਆਂ ਨਹੀਂ ਹੁੰਦੀਆਂ।
ਹੂੰ ਹੂੰ ਹੂੰ
ਤੇ ਮੈਂ ਜਦੋਂ ਟਿਕਟ ਲੈਣ ਦੀ ਰੇਸ 'ਚ ਆਇਆ ਨਾ, ਜਦੋਂ ਮੇਰੇ ਨਾਲ ਇੱਕ ਇਨ ਡਿਸਕ੍ਰਿਮੀਨੇਸ਼ਨ ਹੋਇਆ, ਕਿਉਂ? ਕਿਉਂਕਿ ਤੁਹਾਨੂੰ ਪਤਾ ਅੱਜ ਚਾਹੇ ਮੈਂ ਕੈਪਟਨ ਸਾਹਿਬ ਨਾਲ ਬੀਜੇਪੀ 'ਚ ਆ, ਮੈਂ ਹਮੇਸ਼ਾ ਪੰਜਾਬ ਦੇ ਮੁੱਦਿਆਂ ਤੇ ਖੁੱਲ੍ਹ ਕੇ ਬੋਲਦਾ ਹੀ, ਮੈਂ ਕਾਂਗਰਸ 'ਚ ਬੋਲਦਾ ਸੀ।
ਚਲੋ ਆਪਾਂ ਰਾਜਨੀਤਿਕ ਦੌਰ ਵੱਲ ਨਾ ਜਾਈਏ, ਆਪਾਂ ਫਿਰ ਜਿਹੜਾ ਮੁੱਦੇ ਤੇ ਗੱਲ ਕਰ ਰਹੇ ਹਾਂ। ਹਰਮੀਤ ਸਿੰਘ ਪਠਾਣਮਾਜਰਾ ਨੇ ਮੁੱਦਾ ਚੱਕਿਆ ਵਿਧਾਨ ਸਭਾ 'ਚ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਕਿਸਾਨ ਦੇ ਲਈ ਲਾਹੇਵੰਦ ਹੈ। ਦੂਜੇ ਪਾਸੇ ਵਿਰੋਧੀ ਕਹਿੰਦੇ, ਇੱਕ ਨੇ ਕਿਹਾ ਵੀ ਜਿਹੜੇ ਪੰਜ ਸੌ ਕਿੱਲੇ ਵਾਲੇ ਸੀ ਅਫੀਮ ਦੀ ਖੇਤੀ ਕਰਦੇ ਸੀ, ਅੱਜ ਪੰਜ ਕਿੱਲਿਆਂ ਤੇ ਆ ਗਏ। ਇਹ ਕੀ ਗੱਲ ਸੱਚ ਹੈ?
ਉਹ ਦੇਖੋ ਜੀ, ਉਹ ਤਾਂ ਲੋਕ, ਮੈਂ ਤੁਹਾਨੂੰ ਪਹਿਲੀਆਂ 'ਚ ਇਹ ਗੱਲ ਦੱਸਦਾ, ਬਹੁਤ ਲੋਕ ਦੇਖੋ ਅੱਜ ਜਿਹੜਾ ਅਫੀਮ ਦੀ ਬਲੈਕ ਹੋ ਰਹੀ ਹੈ ਜਾਂ ਸਮਗਲਿੰਗ ਕਰਦਾ, ਕੋਈ ਆਮ ਬੰਦਾ ਤਾਂ ਕਰ ਨਹੀਂ ਸਕਦਾ, ਠੀਕ ਹੈ।
ਹੂੰ ਜੀ
ਜਿਹੜੇ ਲੋਕ ਮਤਲਬ ਮਖੌਟਿਆਂ ਦੇ ਵਿੱਚ ਕੋਈ ਬਹੁਤ ਵੱਡੇ ਕੋਈ ਡਾਕਟਰ ਬਣੇ ਹੋਏ ਨੇ ਜਾਂ ਕੋਈ ਬਹੁਤ ਵੱਡੇ ਸਮਾਜ ਸੇਵੀ ਬਣੇ ਹੋਏ ਨੇ, ਬਹੁਤ ਅਫਸਰਸ਼ਾਹੀ ਦੇ ਵਿੱਚ ਇਹੋ ਜਿਹੇ ਲੋਕ ਨੇ ਬਈ ਜਿਹੜੇ ਕਦੇ ਚਾਹੁੰਦੇ ਨਹੀਂ ਵੀ ਜਿਹੜੀ ਇਹ ਚੀਜ਼ ਹੈ।
ਹੂੰ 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 ਆਖਰ ਕਿਉਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ?
ਬਈ ਤਾਂ ਨਹੀਂ ਚਾਹੁੰਦੇ ਬਈ ਬਲੈਕ ਜਿਹੜੀ ਚੱਲਦੀ ਹੈ, ਬਲੈਕ ਆਮ ਬੰਦਾ ਤਾਂ ਕਰ ਹੀ ਨਹੀਂ ਸਕਦਾ, ਉਹ ਕਿਉਂ ਚਾਹੁਣਗੇ?
ਹੂੰ
ਮਤਲਬ ਉਹ ਲੋਕ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਬਈ ਸਰਕਾਰਾਂ ਦੇ ਵਿੱਚ, ਸਰਕਾਰ ਨਹੀਂ ਕਦੇ ਵੀ ਕੋਈ ਸਰਕਾਰ ਜਿਹੜੀ ਇੱਕ ਦੇਸ਼ ਦੀ ਸਰਕਾਰ ਹੈ ਉਹ ਕਿਉਂ ਆਪਣੇ ਦੇ ਸਰਕਾਰਾਂ ਦੇ ਵਿੱਚ ਜਿਹੜੇ ਕਰਪਟ ਲੋਕ ਨੇ, ਜਿਹੜੇ ਕਨਸਟੀਟਿਊਸ਼ਨ ਦੀ ਸਹੁੰ ਖਾਂਦੇ ਨੇ, ਉਹ ਲੋਕ ਹਰ ਲੋਕ ਉਹ ਜ਼ਿੰਮੇਵਾਰ ਨੇ ਜਿਹੜੇ ਕੀ ਇਹ ਚੀਜ਼ਾਂ ਕਰਾਉਂਦੇ ਨੇ।
ਸਰਕਾਰਾਂ ਬਲੈਕ ਕਰਾਉਂਦੀਆਂ। ਹੂੰ
ਤੁਸੀਂ ਦੇਖੋ ਇਹ ਕੁਦਰਤੀ ਨਸ਼ਾ ਹੈ ਨਾ, ਲਾ ਲਓ ਭੰਗ ਵੀ ਕੁਦਰਤੀ ਨਸ਼ਾ।
ਹੂੰ ਹੂੰ
ਤੁਸੀਂ ਦੇਖੋ ਜੇ ਆਪਾਂ ਕਹਿੰਦੇ ਆ ਸਾਡੀ ਏਕਤਾ ਦੇਸ਼ ਦੇ ਵਿੱਚ, ਤੁਸੀਂ ਦੇਖੋ ਹੋਰ ਸੂਬਿਆਂ ਦੇ ਵਿੱਚ ਹੁੰਦੀ ਹੈ, ਆਪਣੇ ਹੁੰਦੀ ਨਹੀਂ।
ਰਾਜਸਥਾਨ 'ਚ ਬੀਜੇਪੀ ਨੇ ਹੁਣ ਇੱਕ ਲੱਖ ਤੋਂ ਵੱਧ ਕਿਸਾਨਾਂ ਨੂੰ ਪਰਮਿਟ ਦਿੱਤੇ ਹੈ।
ਹਾਂ ਦਿੱਤੇ ਨੇ ਜੀ। ਮੈਂ ਤਾਂ ਆਪ ਚਾਹੁੰਦਾ, ਮੈਂ ਸਾਡੇ ਭਰਾ ਦੀ ਵੀ ਗੱਲ ਕਰਦਾ ਹਰਮੀਤ ਦੀ, ਉਹਨਾਂ ਨੇ ਮੁੱਦਾ ਚੱਕਿਆ ਤਾਂ ਹੈ, ਪਰ ਮੈਨੂੰ ਇਹ ਗੱਲ ਦਾ ਉਹਨਾਂ ਤੇ ਰੋਸ ਹੈ ਵੀ ਤੁਸੀਂ ਜਾਂ ਤਾਂ ਜੰਗ ਲੜੀ ਦੀ ਹੈ ਜਾਂ ਲੜੀ ਦੀ ਨਹੀਂ।
ਹੂੰ ਹੂੰ
ਉਹਨਾਂ ਨੇ ਸਿਰਫ ਕਿਤੇ ਨਾ ਕਿਤੇ ਜਿਹੜਾ ਮੁੱਦਾ ਸੀ ਜਿੰਨੇ ਵੀ MLA ਨੇ ਚੱਕਿਆ ਬਈ, ਜਿਹੜਾ ਉਹ ਪੱਤਰਕਾਰ ਵਾਲਾ ਮਸਲਾ ਹੋਇਆ ਸੀ, ਉਹ ਤੋਂ ਲੋਕਾਂ ਦਾ ਧਿਆਨ ਸੀ ਜਿਹੜਾ ਉਹਨੂੰ ਡਾਇਵਰਟ ਕਰਨਾ ਸੀ, ਇਹਦੇ ਸੰਜੀਦਗੀ ਜਮਾਂ ਵੀ ਨਹੀਂ ਸੀਗੀ।
ਹੂੰ ਹੂੰ ਲੱਗਦਾ ਵੀ ਸੰਦੀਪ ਲਾਧੂਕੇ ਵਾਲਾ ਮਸਲਾ ਸੀ ਜਿਹੜਾ ਕਹਿੰਦੇ ਹੋ।
ਹਾਂਜੀ, ਉਹ ਜਿਹੜਾ ਮਸਲਾ ਸੀ ਉਹ ਤੁਸੀਂ ਦੇਖ ਲਓ, ਲੋਕਾਂ ਦੇ ਲੋਕ ਵੀ ਆਪਣੇ ਦਿਮਾਗ ਤੋਂ ਤਾਂ ਸੋਚਦੇ ਨਹੀਂ ਹੈਗੇ। ਅੱਜ ਕੱਲ੍ਹ ਆਪਣੇ ਲੋਕ ਸਿਰਫ ਜੋ ਸੋਸ਼ਲ ਮੀਡੀਆ ਉਹਨਾਂ ਨੂੰ ਜਿੱਧਰ ਲੈ ਜਾਂਦਾ ਇੱਕ ਪਾਸੇ ਵਾਲੀ ਗੱਲ ਕਰਦੇ।
ਹਾਂ ਜੀ ਜੀ
ਤੁਸੀਂ ਦੇਖੋ ਜੇ ਉਹਨਾਂ ਨੇ ਇਹਦੇ ਤੇ ਸਿੰਸੀਅਰ ਹੁੰਦੇ ਤਾਂ ਮਤਾ ਪੈਂਦਾ, ਬਾਨਵੇਂ MLA ਨੇ ਸੈਂਟਰ ਗਵਰਨਮੈਂਟ ਕੋਲ ਪ੍ਰੋਪਰ ਹਨਾ ਇਹ ਮਤਾ ਭੇਜਿਆ।
ਜੀ ਹੂੰ ਹੂੰ ਆਖਰ ਪੰਜਾਬ 'ਚ ਅਫੀਮ ਦੀ ਖੇਤੀ ਹੋ ਕਿਵੇਂ ਸਕਦੀ ਹੈ, ਇਹ ਦੱਸੋ ਫਿਰ ਸਾਡੇ ਦਰਸ਼ਕਾਂ ਨੂੰ ਡਿਟੇਲ ਦੇ ਵਿੱਚ ਥੋੜਾ ਜਿਹਾ।
ਹੋ ਕਿਉਂ ਨਹੀਂ ਸਕਦੀ? ਹੋ ਹੋ ਕਿਉਂ ਨਹੀਂ ਸਕਦੀ? ਜਦ ਪਹਿਲਾਂ ਹੁੰਦੀ ਜੀ, ਜਿਹੜੀ ਅੱਜ ਆਪਾਂ ਗੱਲ ਕਰਦੇ ਹਾਂ ਵੀ ਹੁਣ ਤੁਸੀਂ ਦੇਖੋ ਵੀ ਅੱਜ ਦਾ ਟਾਈਮ ਬਈ ਇਹ ਹੋਇਆ ਪਿਆ, ਜਿਹੜੇ ਲੋਕ ਨਸ਼ਾ ਵੇਚਣ ਵਾਲੇ ਸੀ ਉਹ ਨਸ਼ਾ ਛਡਾਉਣ ਵਾਲੇ ਬਣੇ ਬੈਠੇ ਨੇ।
ਹੂੰ ਹੂੰ
ਉਹ ਲੋਕ ਹਨਾ ਜਿਹੜੇ ਕਿ ਲੋਕ ਇਹ ਲਾਈਨ ਦੇ ਵਿੱਚ ਹਨਾ, ਮੈਂ ਬਹੁਤ ਇਹੋ ਜਿਹੇ ਲੋਕਾਂ ਨੂੰ ਜਾਣਦਾ ਜਿਹੜੇ ਇਹਦੇ ਸੌਦਾਗਰ ਰਹੇ ਨੇ, ਅੱਜ ਉਹ ਕਹਿੰਦੇ ਜੀ ਅਸੀਂ ਨਸ਼ਾ ਛਡਾਉਣ ਵਾਲੇ ਹਾਂ।
ਹੂੰ
ਜਿਵੇਂ ਕਿ ਮੈਂ ਤੁਹਾਨੂੰ ਦੂਰ ਨਾ ਜਾਓ, ਚੁਰਾਸੀ ਦੇ ਦੌਰ 'ਚ ਬਹੁਤ ਇਹੋ ਜਿਹੇ ਲੋਕ ਸੀ ਜਿਨ੍ਹਾਂ ਨੇ ਸਾਡੀ ਨੌਜਵਾਨੀ ਦਾ ਘਾਣ ਕੀਤਾ, ਅੱਜ ਉਹ ਸਮਾਜ ਸੇਵੀ ਬਣੇ ਬੈਠੇ ਨੇ।
ਹੂੰ ਹੂੰ
ਤੇ ਆਪਾਂ ਕੋਈ ਉਹ ਕੋਈ ਮਤਲਬ ਹੁਣ ਤੁਸੀਂ ਲਾ ਲਓ ਕਿਸਾਨ ਅੰਦੋਲਨ 'ਚ ਕਹਿੰਦੇ ਨੇ ਜੀ ਕਿਸੇ ਨੇ ਦੋ ਕੁਆਂਟਲ ਆਟਾ ਦਿੱਤਾ, ਵਾਹਿਗੁਰੂ ਵਾਹਿਗੁਰੂ ਵੈਰੀ ਗੁੱਡ, ਪਰ ਤੁਸੀਂ ਉਹਨਾਂ ਦਾ ਬੈਕਗ੍ਰਾਉਂਡ ਤਾਂ ਪੁੱਛੋ, ਜਿਹੜਾ ਉਹ ਆਟਾ ਜਿਹੜਾ ਉਹ ਮਲਿਕ ਜਿਹੜਾ ਹਨ ਬਾਬੇ ਨਾਨਕ ਨੇ ਭਾਈ ਲਾਲੋ ਦੀ ਰੋਟੀ ਤੇ ਜਿਹੜਾ ਦੂਜਾ ਜੁਰਮਾਨਾ ਸੀ, ਉਹ ਤੁਸੀਂ ਉਹ ਉਹ ਲੋਕਾਂ ਨੇ, ਮੈਂ ਇਹ ਕਹਿਣਾ ਵੀ ਲੋਕਾਂ ਨੇ ਮਖੌਟੇ ਪਾਏ ਹੋਏ ਨੇ।
ਹੂੰ ਹੂੰ ਜੀ ਹੂੰ
ਜੇ ਤੁਸੀਂ, ਮੈਂ ਜੈਨੂਨ 'ਚ ਇਹ ਗੱਲ ਕਹਿਣਾ, ਦੇਖੋ ਮੈਂ ਫੇਰ ਕਹਿਣਾ, ਮੈਂ ਕਿਸੇ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ ਵੀ ਨਾਮ ਦਾ ਹੀ ਨਸ਼ਾ।
ਹੂੰ ਲੱਗਦਾ ਵੀ ਅ, ਅਫੀਮ ਨਸ਼ਾ ਹੈ, ਕਿਉਂਕਿ ਕਹਿੰਦੇ ਵੀ ਜੇ ਸੱਠ ਸਾਲ ਦੀ ਉਮਰ ਤੋਂ ਬਾਅਦ ਥੋੜੀ ਬਹੁਤ ਅਫੀਮ ਲਈ ਜਾਵੇ ਉਹ ਨਸ਼ਾ ਨਹੀਂ ਹੈ, ਦਵਾਈ ਹੈ। ਜੇ ਤੁਸੀਂ ਸ਼ੂਗਰ, ਗੋਡਿਆਂ ਦੀਆਂ ਹੋਰ ਕੇ ਦਵਾਈਆਂ ਘਰੋਂ ਕੱਢਣੀਆਂ ਤਾਂ ਥੋੜੀ ਬਹੁਤ ਜਿਹੜੀ ਅਫੀਮ ਹੈ, ਕਹਿੰਦੇ ਡਾਕਟਰ ਵੀ ਕਹਿੰਦੇ ਨੇ ਵੀ ਥੋੜੀ ਬਹੁਤ ਮਾਤਰਾ ਦੇ ਵਿੱਚ ਲੈਣੀ ਚਾਹੀਦੀ ਹੈ।
ਬਾਈ ਜੀ ਪਤਾ ਕੀ ਹੈ, ਲੋੜ ਦੇ ਹਿਸਾਬ ਨਾਲ ਐ ਤਾਂ ਦੇਸੀ ਘਿਓ ਵੀ ਜੇ ਅਮਨ ਮੱਤਾ ਖਾਵਾਂਗੇ ਤਾਂ ਤਾਂ ਉਹ ਵੀ ਨੁਕਸਾਨ ਕਰੂਗਾ, ਰੋਟੀ ਵੀ ਅਮਨ ਮੱਤਾ ਖਾਵਾਂਗੇ ਹੈ ਨਾ ਉਹ ਨੁਕਸਾਨ ਕਰੂ, ਗੁੜ ਵੀ ਤੁਹਾਨੂੰ ਟੱਟੀਆਂ ਲਾ ਦਿੰਦਾ, ਠੀਕ ਹੈ ਨਾ, ਜੇ ਜ਼ਿਆਦਾ ਖਾਵਾਂਗੇ, ਵੈਸੇ ਗੁੜ ਦਵਾਈ ਹੈ।
ਹਾਂ, ਰੋਟੀ ਵੀ ਖਾਵਾਂਗੇ ਵਾਧਾ। ਹੂੰ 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 ਹੂੰ
ਸੋ ਐਂ ਹੀ ਹੈ ਕੋਈ ਵੀ ਚੀਜ਼ ਹੈ ਜੇ ਆਪਾਂ ਨੂੰ ਸਹੀ ਮਾਤਰਾ ਦੇ ਵਿੱਚ ਲਵਾਂਗੇ।
ਹੂੰ
ਐਂ ਹੁਣ ਜਿਹੜੇ ਦਵਾਈਆਂ ਵਾਲੇ ਨੇ, ਮੈਡੀਕਲ ਦਵਾਈਆਂ ਨੇ ਜਿਹੜੀਆਂ, ਉਹ ਤਕਰੀਬਨ ਮਤਲਬ ਸੱਤਰ ਅੱਸੀ ਪਰਸੈਂਟ ਦਵਾਈਆਂ 'ਚ ਪੈਂਦੀ ਹੈ, ਪੇਨ ਕਿਲਰ ਤਾਂ ਪੈਂਦੀ ਉਹ ਪੈਂਦੀ ਹੈ ਨਾ।
ਹੂੰ ਹੂੰ ਪੈਂਦੀ ਹੈ, ਬਿਲਕੁਲ।
ਤਾਂ ਜੇ ਮਤਲਬ ਜਿਵੇਂ ਅੱਜ ਸਾਡੀ ਨੌਜਵਾਨੀ, ਤੁਸੀਂ ਦੇਖੋ ਜਦੋਂ ਆਪਣੇ ਵਿਆਹ
ਤੁਹਾਨੂੰ ਲੱਗਦਾ ਵੀ ਇਹ ਜਿਹਾ ਕੋਈ ਮਾਫੀਆ ਤਾਂ ਨਹੀਂ ਜਿਹੜਾ ਦਵਾਈਆਂ ਪ੍ਰੋਡਿਊਸ ਕਰਦਾ ਜਾਂ ਇਹਨਾਂ ਦੀ ਮੈਨੂਫੈਕਚਰਿੰਗ ਕਰਦਾ ਵੀ ਉਹ ਨਹੀਂ ਆਉਣ ਦਿੰਦਾ ਪੰਜਾਬ ਦੇ ਵਿੱਚ?
ਬਈ ਉਹ ਬਹੁਤ ਵੱਡਾ ਮਾਫੀਆ ਹੈ। ਹੁਣ ਜਿਵੇਂ ਆਪਾਂ ਕਿਸਾਨ ਤਿੰਨ ਆਹ ਕਹਿੰਦੇ ਨੇ ਕਾਲੇ ਕਾਨੂੰਨ ਸੀ, ਇਹ ਕਹਿੰਦੇ ਨੇ ਮਤਲਬ ਕਾਲੇ ਕਾਨੂੰਨ ਸੀ, ਪਰ ਜਦ ਕਿ ਚਲੋ ਇਹਨਾਂ ਨੂੰ ਆਪਾਂ ਨੂੰ ਨਹੀਂ ਲੱਗੇ, ਸਰਕਾਰ ਨੇ ਵਾਪਸ ਲੈ ਲਏ।
ਹੂੰ
ਪਰ ਜਦੋਂ ਦੀਪ ਬਾਈ ਵੀ ਇਹ ਗੱਲ ਕਹਿੰਦਾ ਸੀ ਨਾ ਵੀ ਅੱਜ ਆਪਾਂ ਸੰਤਾਲੀ ਤੋਂ ਬਾਅਦ ਪਹਿਲੀ ਵਾਰ ਸਰਕਾਰ ਦੀ ਧੌਣ ਤੇ ਗੋਡਾ ਰੱਖਿਆ, ਤਾਂ ਉਦੋਂ ਕਿਸਾਨ ਲੀਡਰ ਕੀ ਸੁੱਤੇ ਪਏ ਸੀ? ਆਹ ਚੀਜ਼ਾਂ ਮੰਗਵਾ ਮਨਵਾ ਨਹੀਂ ਸਕਦਾ। ਮੈਂ ਕਹਿੰਦਾ ਹੰਡਰਡ ਪਰਸੈਂਟ ਕਹਿਣਾ ਮੋਦੀ ਜੀ ਇਹ ਮੰਗ ਮੰਗਦੇ ਜ਼ਰੂਰ ਮੰਨਦੇ ਹੋ।
ਹੂੰ ਹੂੰ
ਹੁਣ ਤੁਸੀਂ ਦੇਖੋ ਦੇਖੋ ਕਿੱਡੀ ਦੋਗਲਾਪਣ ਆ ਗਿਆ। ਜਦੋਂ ਤਾਂ ਉਹ ਕਾਨੂੰਨ ਵਾਪਸ ਕਰਾਉਣੇ ਸੀ, ਉਦੋਂ ਹਰ ਬੰਦਾ, ਕਿਤੇ ਇਹ ਗੱਲਾਂ ਤੇ ਡਿਬੇਟ ਨਹੀਂ ਹੁੰਦੀ, ਹਰ ਬੰਦਾ ਕਹਿੰਦਾ ਸੀ ਵੀ ਜੀ ਹਾਂ ਸਟੇਟ ਦਾ ਵਿਸ਼ੇ ਹੈ ਜੀ, ਸੈਂਟਰ ਸਰਕਾਰ ਕਿਵੇਂ ਕਾਨੂੰਨ ਬਣਾ ਸਕਦੀ ਹੈ।
ਹੂੰ ਹੂੰ ਹੂੰ
ਤੇ ਹੁਣ ਜਦੋਂ ਐਮਐਸਪੀ ਦੇਣੀ ਹੈ ਤਾਂ ਫਿਰ ਸੈਂਟਰ ਸਰਕਾਰ, ਹਾਲਾਂਕਿ ਆਪਾਂ ਨੂੰ ਤਾਂ ਮਿਲ ਰਹੀ ਹੈ ਨਾ, ਪੰਜਾਬ ਹਰਿਆਣੇ ਨੂੰ ਜਾਂ ਵੈਸਟਰਨ ਯੂਪੀ ਦੇ ਕਾਫੀ ਹਿੱਸੇ ਨੂੰ ਮਿਲ ਰਹੀ ਹੈ, ਤੇ ਹੁਣ ਸਟੇਟ ਗਵਰਨਮੈਂਟ ਨੂੰ ਆਪਾਂ ਜਮੀ ਕੱਟਤਾ, ਉਹਨਾਂ ਦਾ ਸਟੇਟ ਦਾ ਵਿਸ਼ਾ।
ਹੂੰ ਹੂੰ
ਉਹ ਐਮਐਸਪੀ ਜਿਹੜੀਆਂ ਮੈਂ ਕਹਿੰਦਾ ਬੀਜੇਪੀ ਦੀ ਸਰਕਾਰ ਹੈ ਹਰਿਆਣੇ 'ਚ, ਉਹ ਚੌਦਾਂ ਫਸਲਾਂ ਦੀ ਮਿਲਦੀ ਹੈ ਨਾ, ਮਾਨ ਸਾਹਿਬ ਉਰੇ ਦਸਾਂ ਦੀ ਦੇ ਦੇਣ ਤੇ ਵਿੱਚ ਉਹਦੇ ਫੀਮ ਲੈ ਲੈ ਆਉਣ, ਕਿਉਂਕਿ ਉਹਨਾਂ ਨੇ ਜੇ ਉਹਨਾਂ ਦੀ ਨੀਅਤ ਸਾਫ਼ ਹੋਵੇ।
ਕਿਸਾਨਾਂ ਲਈ ਕਿੰਨਾ ਲਾਹੇਵੰਦ ਸੌਦਾ ਹੈ ਜੇ ਖੇਤੀ ਹੁੰਦੀ ਹੈ?
ਦੇਖੋ ਲਾਹੇਵੰਦ ਜੇ ਆਪਾਂ ਇਹ ਗੱਲ ਤੇ ਕਹੀਏ, ਲਾਹੇਵੰਦ ਤਾਂ ਐਵੇਂ ਹੈ, ਕਿਸਾਨ ਜਿਹੜੇ ਖੇਤੀ ਕਰਦੇ ਨੇ ਦੂਜੀਆਂ ਸਟੇਟਾਂ 'ਚ ਵੀ ਸਰਕਾਰ ਉਹਨਾਂ ਤੋਂ ਬਹੁਤ ਘੱਟ ਰੇਟ ਤੇ ਚੱਕਦੀ ਹੈ।
ਕੀ ਰੇਟ ਆ
ਮੈਨੂੰ ਲੱਗਦਾ ਮੈਂ ਗਲਤ ਨਾ ਹੋਵਾਂ, ਮੈਨੂੰ ਲੱਗਦਾ ਸਟੇਟ ਦੇ ਹਿਸਾਬ ਨਾਲ ਰੇਟ ਹੈ, ਮੈਨੂੰ ਲੱਗਦਾ ਕਿਤੇ ਜਗ੍ਹਾ ਤਾਂ ਚਾਰ ਪੰਜ ਹਜ਼ਾਰ ਰੁਪਏ ਕਿਲੋ ਚੱਕਦੀ ਹੈ ਹਾਂ ਸਰਕਾਰ।
ਸਰਕਾਰ? ਤੇ ਤਾਂ ਹੀ ਫਿਰ ਉਹ ਲੋਕ ਬਲੈਕ ਕਰਦੇ ਨੇ।
ਬਈ ਬਲੈਕ ਦੇਖੋ, ਬਲੈਕ ਤਾਂ ਤਾਂ ਕਰਦੇ ਨਾ ਉਰੇ ਕੰਜ਼ੰਪਸ਼ਨ ਹੈ ਪੰਜਾਬ ਦੇ ਵਿੱਚ ਆਪਣੇ।
ਹੂੰ
ਜੇ ਮੈਂ ਇਹ ਕਹਿਣਾ ਵੀ ਲਾਹੇ ਜਾਂ ਬਾਅਦ ਦੀ ਉਹ ਫਾਇਦਾ ਤਾਂ ਬਾਅਦ ਦੀ ਗੱਲ ਹੈ ਕਿਸਾਨੀ, ਪਰ ਉਹਦੇ ਨਾਲ ਕੀ ਹੁੰਦਾ ਜਦੋਂ ਆਪਣੇ ਵਿਆਹਾਂ ਦਾ ਸੀਜ਼ਨ ਹੁੰਦਾ, ਆਪਣੇ ਲੱਡੂ ਆਮ ਹੁੰਦੇ ਨੇ, ਆਪਾਂ ਕਿੰਨੇ ਕੁ ਲੱਡੂ ਖਾਂਦੇ ਹਾਂ?
ਹੂੰ ਹੂੰ ਹੂੰ
ਬਹੁਤ ਘੱਟ ਖਾਂਦੇ ਹਾਂ ਨਾ। ਸੋ ਇਹਦੇ ਨਾਲ ਇਹ ਹੋ ਜਾਊਗਾ ਨਾ ਵੀ ਜਿਹੜੇ ਆਪਣੇ ਨੌਜਵਾਨ ਨੇ, ਜਦੋਂ ਪਹਿਲਾਂ ਤਾਂ ਯਾਰ ਬਈ ਉਹ ਜਿਹੜੇ ਨੌਜਵਾਨ ਨੇ ਨਾ, ਉਹ ਘੱਟੋ ਘੱਟ ਜਿਹੜੇ ਮਾਰੂ ਨਸ਼ੇ ਨੇ, ਸਮੈਕ ਵਰਗੇ ਆ ਜਿਹੜੇ ਹੀਰੋਇਨ ਵਰਗੇ ਜਾਂ ਮੈਡੀਕਲ ਨਸ਼ੇ ਨੇ, ਘੱਟੋ ਘੱਟ ਉਹਨਾਂ ਕਨੀ ਤਾਂ ਨਹੀਂ ਜਾਣਗੇ।
ਹੂੰ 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 ਜੀ
ਤੇ ਇਹ ਅਸਲੀ ਜਿਹੜੇ ਬਾਹਰਲੇ ਦੇਸ਼ ਵੀ ਨੇ ਨਾ, ਅੱਜ ਕੈਨੇਡਾ ਵਰਗੇ ਦੇਸ਼ਾਂ ਨੇ ਕੁਛ ਗ੍ਰਾਮ ਜਾਂ ਕਈ ਦੇਸ਼ਾਂ ਸੁਲਫਾ ਮਤਲਬ ਉਹ 'ਤੇ ਪਰਚਾ ਨਹੀਂ ਹੈਗਾ, ਲੀਗਲ ਕਰਤਾ ਨਾ।
ਹੂੰ ਹੂੰ ਹੂੰ
ਕਈ ਜਗ੍ਹਾ ਕੈਨੇਡਾ ਵਰਗੇ ਦੇਸ਼ ਆਪਾਂ ਊਂ ਤਾਂ ਕਹਿੰਦੇ ਆਪਣੇ ਤੋਂ ਬਹੁਤ ਵਿਕਸਿਤ ਨੇ, ਉਹਨਾਂ ਦਾ ਦਿਮਾਗ ਆਪਣੇ ਤੋਂ ਅੱਗੇ ਹੈ ਨਾ, ਤਾਂ ਉਹਨਾਂ ਨੇ ਕਈ ਜਗ੍ਹਾ 'ਤੇ ਹੀਰੋਇਨ ਵੀ ਲੀਗਲ ਕਰਤੀ।
ਬਿਲਕੁਲ। ਹੂੰ ਹੂੰ
ਤਾਂ ਜਿਹੜਾ ਇਹਦਾ ਅਸਲੀ ਜਿਹੜਾ ਇਲਾਜ ਹੈ ਨਾ, ਪਹਿਲੀਆਂ ਤਾਂ ਸਭ ਤੋਂ ਜਿਹੜਾ ਜ਼ਰੂਰੀ ਇਲਾਜ ਹੈ, ਜਿੰਨੇ ਵੀ ਲੋਕ ਨੇ ਸਭ ਬਈ ਵੇਚਦੇ ਨੇ ਹਨਾ, ਸਭ ਮਤਲਬ ਕਿਸੇ ਦਾ ਦਰਦ ਹੁੰਦਾ ਦਰਦ ਵਿਕਦਾ, ਪਰ ਅੱਜ ਜੇ ਅਸਲੀ ਲੋਕਾਂ ਨੂੰ ਜਾਗਰੂਕ ਕਰਨਾ, ਸਕੂਲ ਦੇ ਵਿੱਚ ਇਹਦਾ ਚੈਪਟਰ ਸਕੂਲਿੰਗ 'ਚ ਤੁਸੀਂ ਕਿਉਂ ਨਹੀਂ ਲੈ ਕੇ ਆਉਂਦੇ?
ਹੂੰ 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 ਹੂੰ
ਨਰਸਰੀ ਤੋਂ ਮੈਂ ਕਹਿੰਦਾ ਪਹਿਲੀ ਕਲਾਸ ਤੋਂ ਦਸਵੀਂ ਤੱਕ ਇਹਦਾ ਸਪੈਸ਼ਲ ਪੰਜਵੀਂ ਤੱਕ ਘੱਟੋ ਘੱਟ ਇਹਦਾ ਇੱਕ ਸਬਜੈਕਟ ਹੋਣਾ ਚਾਹੀਦਾ ਜਿੱਥੇ ਬੱਚਿਆਂ ਨੂੰ ਦੱਸਿਆ ਜਾਵੇ ਵੀ ਨਸ਼ੇ ਇੰਨੇ ਇਹ ਦਾਨਵ ਨੇ, ਬੱਚੇ ਨੂੰ ਇਹ ਆਪਾਂ ਉਹ ਚੀਜ਼ਾਂ ਤਾਂ ਕਰਨੀਆਂ ਨਹੀਂ।
ਹੂੰ
ਜਦੋਂ ਤੂੰ ਦੇਖੋ ਜਿਹੜੇ ਤਾਂ ਕੰਮ ਖਰਾਬ ਹੋ ਗਿਆ ਤਾਂ ਹੋ ਗਿਆ, ਉਹਨਾਂ ਦੇ ਸਰਕਾਰ ਦੁਆਰਾ ਲਾਇਸੈਂਸ ਬਣਾਏ ਜਾਣ ਹਨਾ ਪ੍ਰੋਪਰ ਉਹਨਾਂ ਨੂੰ, ਪਰ ਜਿਹੜੀ ਆਉਣ ਵਾਲੀ ਨਸਲ ਹੈ ਉਹਨਾਂ ਨੂੰ ਐਜੂਕੇਟ ਹੀ ਐਵੇਂ ਕੀਤਾ ਜਾਵੇ ਵੀ ਸਬਜੈਕਟ ਕਿਉਂ ਨਹੀਂ ਹੋ ਸਕਦਾ ਨਸ਼ਿਆਂ ਦੇ ਵਿਰੋਧ 'ਚ।
ਹੂੰ ਹੂੰ ਜਿਹੜਾ ਕਹਿ ਲਈਏ ਪੰਜਾਬ ਦੇ ਵਿੱਚ ਤੁਸੀਂ ਕਹਿ ਰਹੇ ਹੋ ਬਹੁਤ ਜ਼ਿਆਦਾ ਖਪਤ ਹੈ ਇਸ ਚੀਜ਼ ਦੀ, ਆਖਰ ਜੇ ਪੰਜਾਬ ਦੇ ਵਿੱਚ ਖੇਤੀ ਹੋਏਗੀ ਤਾਂ ਹਰੇਕ ਲਈ ਲਾਹੇਵੰਦ ਹੈ।
ਹੂੰ
ਹੁਣ ਜਿਹੜਾ ਬੰਦਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਲਾ ਲਾ ਕੇ ਕਹਿ ਲਈਏ ਵੀ ਉੱਧਰੋਂ ਆਉਂਦੀ ਹੈ, ਇੱਥੇ ਪਹੁੰਚਦੇ ਪਹੁੰਚਦੀ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਪੰਜ ਹਜ਼ਾਰ ਰੁਪਏ ਕਿੱਲੋ ਸਰਕਾਰ ਖਰੀਦਦੀ ਹੈ, ਇੱਥੇ ਪਹੁੰਚਦੇ ਪਹੁੰਚਦੇ ਪੰਜ ਲੱਖ ਰੁਪਏ ਕਿੱਲੋ ਦੇ ਹਿਸਾਬ ਨਾਲ ਹੋ ਜਾਂਦੀ ਹੈ।
ਤੁਸੀਂ ਦੇਖੋ, ਮੈਂ ਉਹ ਤਾਂ ਕਹਿਣਾ ਹੀ ਹੈ ਤੁਸੀਂ, ਮੈਂ ਕਹਿਣਾ ਵੀ ਅੱਜ ਹਰ ਪਿੰਡ ਦੇ ਵਿੱਚ, ਮੈਂ ਸੱਚੀ ਗੱਲ ਕਹੂੰਗਾ, ਹਰ ਪਿੰਡ ਦੇ ਵਿੱਚ ਮੈਂ ਕਹੂੰਗਾ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ, ਮੈਂ ਕਹੂੰਗਾ ਤੀਹ ਚਾਲੀ ਪਰਸੈਂਟ ਲੋਕ ਕਰਜ਼ਈ ਇਹ ਚੀਜ਼ ਕਰਕੇ ਹੋਏ ਹੋਏ ਨੇ।
ਹੂੰ ਹੂੰ ਹੂੰ
ਤੁਸੀਂ ਲਾ ਲਓ, ਮੈਨੂੰ ਲੱਗਦਾ ਮਾਰਕੀਟ ਰੇਟ ਦਾ ਦਸ ਤੋਂ ਪੰਦਰਾਂ ਹਜ਼ਾਰ ਦੇ ਲਵੇ ਰੇਟ ਹੋਇਆ ਹੋਇਆ ਹੋਣਾ ਇਹਦਾ ਹਨਾ।
ਹੂੰ ਹੂੰ
ਤੇ ਤੁਸੀਂ ਦੇਖੋ ਜੇ ਇੱਥੇ ਸਰਕਾਰ ਦਾ ਨਾਲੇ ਤਾਂ ਸਰਕਾਰ ਨੂੰ ਰੈਵਨਿਊ ਜਨਰੇਟ ਹੋਊਗਾ। ਜਦੋਂ ਤੁਸੀਂ ਕਹਿੰਦੇ ਹੋ ਵੀ ਦਾਰੂ ਜਨਰੇਟ ਕਰਦੀ ਹੈ, ਤਾਂ ਦਾਰੂ ਦੇ ਨਾਲ ਨਾਲ ਇਹਦੇ ਠੇਕੇ, ਜਿਹੜੇ ਲੋਕ ਭੁੱਕੀ ਖਾਂਦੇ ਨੇ ਭੁੱਕੀ ਲੈਣ, ਜਿਹੜੇ ਖਾਂਦੇ ਨੇ ਅਫੀਮ ਖਾਂਦੇ ਨੇ ਅਫੀਮ ਖਾਣ, ਸਰਕਾਰ ਦੇ ਕੰਟਰੋਲ ਥੱਲੇ ਹੋਵੇ, ਸਰਕਾਰ ਚੈੱਕ ਕਰੇ।
ਹੂੰ ਹੂੰ ਲੱਗਦਾ ਵੀ ਭਾਵੇਂ ਖੇਤੀ ਨਾ ਹੋਵੇ ਠੇਕੇ ਖੁੱਲਣੇ ਚਾਹੀਦੇ ਨੇ।
ਹਾਂ, ਠੇਕੇ ਪੰਜਾਬ 'ਚ ਖੁੱਲ੍ਹਣੇ ਚਾਹੀਦੇ ਨੇ, ਕਿਉਂਕਿ ਜਿਹੜਾ ਤੁਸੀਂ ਦੇਖੋ ਪੰਜਾਬ ਦਾ ਕਿੰਨਾ ਪੈਸਾ ਅੱਜ ਬਣ ਕੌਣ ਰਿਹਾ, ਬਲੈਕ ਹੀ ਯਾਰ।
ਹੂੰ
ਜਦੋਂ ਤੁਸੀਂ ਲਾ ਲਓ ਜੂਆ ਲੀਗਲ ਹੈ, ਥਾਂ ਥਾਂ ਸਾਈਟਾਂ ਖੁੱਲੀਆਂ ਨੇ, ਵੱਡੇ ਵੱਡੇ ਸਚਿਨ ਤੰਦੂਲਕਰ ਵਰਗੇ ਉਹ ਜੂਏ ਨੂੰ ਪ੍ਰਮੋਟ ਕਰ, ਕੀ ਆਪਣੀ ਸੱਭਿਅਤਾ ਤਾਂ ਜੂਆ ਵੀ ਲੀਗਲ ਨਹੀਂ ਹੈਗਾ।
ਹੂੰ ਹੂੰ ਹੂੰ
ਤੇ ਜਦੋਂ ਆਨਲਾਈਨ ਜੂਆ ਚੱਲ ਰਿਹਾ, ਐਡੇ ਐਡੇ ਲੋਕ ਪ੍ਰਮੋਟ ਕਰਨਾ, ਤਾਂ ਫੀਮ ਬਾਰੇ ਕੀ ਸੱਪ ਲੜਦੇ ਨੇ ਫਿਰ, ਠੀਕ ਹੈ ਨਾ?
ਹੂੰ ਕਹਿੰਦੇ ਰਾਜੇ ਮਹਾਰਾਜਿਆਂ ਦੇ ਸਮੇਂ ਵੀ ਜਿਹੜਾ ਅਫੀਮ ਹੈ ਇਹ ਬਹੁਤ ਵੱਡੇ ਪੱਧਰ ਤੇ ਜਿਹੜਾ ਕਾਰੋਬਾਰ ਵੀ ਹੁੰਦਾ ਸੀ।
ਫਿਰ ਉਹ ਦੋ
ਚੀਨ ਦੇ ਵਿੱਚ ਇੱਕ ਜੰਗ ਵੀ ਹੋਈ ਹੈ ਅਫੀਮ ਕਰਕੇ, ਜਦੋਂ ਅੰਗਰੇਜ਼ਾਂ ਨੇ ਜਦੋਂ ਅੰਗਰੇਜ਼ਾਂ ਨੇ ਇੱਥੋਂ ਅਫੀਮ ਲੈ ਕੇ ਇੱਥੋਂ ਜਿਹੜੀ ਪੈਦਾ ਹੁੰਦੀ ਸੀ ਉਹ ਚੀਨ ਦੇ ਵਿੱਚ ਭੇਜਣੀ ਸ਼ੁਰੂ ਕੀਤੀ ਤੇ ਉੱਥੇ ਦੀ ਜਿਹੜੀ ਖੰਡ ਹੈ ਉਹਦਾ ਐਕਸਪੋਰਟ ਪੰਜਾਬ ਦੇ ਵਿੱਚ ਹੁੰਦਾ, ਇੰਡੀਆ ਦੇ ਵਿੱਚ ਹੁੰਦਾ ਸੀ।
ਬਾਈ ਉਹਨੂੰ ਓਪੀ ਬਾਈ ਜੀ ਇਹ ਓਪੀਐਮ ਵਾਰ ਦੇ ਨਾਲ ਮਸ਼ਹੂਰ ਹੈ, ਬੜੀ ਫੇਮਸ ਹੈ ਇਹ ਜਿਹੜੀ ਲੜਾਈ ਹੋਈ ਹੈ। ਪਰ ਤੁਸੀਂ ਦੇਖੋ, ਮੈਂ ਲੋਕ ਜਿਹੜੇ ਖੁਸ਼ ਹੋ ਰਹੇ ਨੇ ਨਾ ਵੀ ਮੁੱਦਾ ਚੱਕਤਾ ਸਰਕਾਰ ਨੇ, ਮੈਨੂੰ ਉਹਨਾਂ ਦੇ ਹਾਸੀ ਆ ਰਹੀ ਵੀ ਆਪਣੇ ਲੋਕਾਂ ਦਾ ਜਿਹੜਾ ਵਿਵੇਕ ਹੈ ਉਹ ਕਿੱਥੇ ਚਲਾ ਗਿਆ।
ਹੂੰ
ਤੁਸੀਂ ਲਾ ਲਓ ਜਿਹੜੇ ਆਪਣੇ ਸਪੀਕਰ ਨੇ ਉਹ ਗਿਆਨੀ ਸਾਹਿਬ ਦੇ ਪਰਿਵਾਰ ਚੋਂ ਨੇ, ਹਾਂ, ਉਹਨਾਂ ਨੇ ਤਾਂ ਬੰਦ ਕਰਾਈ ਸੀ ਯਾਰ।
ਹੂੰ ਹੂੰ ਸੰਧਵਾਂ ਸਾਹਿਬ।
ਤੁਸੀਂ ਜਿਨ੍ਹਾਂ ਨੇ ਤੁਹਾਨੂੰ ਉਹ ਰੋਗ ਦਰਦ ਦਿੱਤਾ ਉਹ ਤੋਂ ਤੁਸੀਂ ਉਹਨਾਂ ਤੋਂ ਇਲਾਜ ਮੰਗ ਰਹੇ ਹੋ। ਤੇ ਦੂਜੀ ਗੱਲ, ਉਹ ਜਦ ਤੁਹਾਨੂੰ ਐਡੀ ਵੱਡੀ ਜੰਗ ਦਾ ਐਗਜ਼ਾਮਪਲ ਹੀ ਦੇ ਗਏ, ਉਹਦੀ ਮਨਸ਼ਾ ਤੁਹਾਨੂੰ ਹਜੇ ਪਤਾ ਨਹੀਂ ਲੱਗ ਰਹੀ, ਉਹ ਕਿੱਥੋਂ ਸ਼ੁਰੂ ਕਰ ਦੇਣਗੇ?
ਹੂੰ
ਤੁਸੀਂ ਦੱਸੋ ਕਿੱਥੋਂ ਕਰ ਦੇਣਗੇ ਜੇ ਤੁਸੀਂ ਮੰਗਣੀ ਹੈ?
ਜੇ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਨਾ ਵੀ ਅਫੀਮ ਦੀ ਬਹੁਤ ਜ਼ਿਆਦਾ ਖਪਤ ਹੈ, ਮੈਂ ਨਾ ਇੱਕ ਹੋਰ ਚੀਜ਼ ਦੇਖੀ ਹੈ ਵੀ ਜਦੋਂ ਹੁਣ ਪੰਜਾਬ ਦੇ ਵਿੱਚ ਨਾ ਪੰਜ ਸੱਤ ਸਾਲਾਂ ਤੋਂ ਹੀ ਮੈਂ ਇਸ ਚੀਜ਼ ਦਾ ਨਾਮ ਸੁਣਨ ਚ ਆਇਆ, ਬੁਫਿਨ ਗੋਲੀ ਜਗ੍ਹਾ ਜਗ੍ਹਾ ਹਸਪੀਟਲ ਖੁੱਲੇ ਹੋਏ ਨੇ ਔਰ ਉਹ ਉਹ ਲਿਮਟਿਡ ਉਹੀ ਹਸਪੀਟਲ ਹੈ ਜਿਹੜਾ ਉਹ ਗੋਲੀ ਦਿੰਦਾ, ਹੋਰ ਨਹੀਂ ਬਾਹਰ ਕਿਧਰੇ ਮਿਲਦੀ, ਵੀ ਉਹ ਸਰਕਾਰੀ ਦਾਇਰੇ 'ਚ ਫਿਰ ਕਿਵੇਂ ਮਿਲ ਰਹੀ ਹੈ? ਔਰ ਉਹ ਤੁਹਾਨੂੰ ਪਤਾ ਹੈ ਜ਼ਹਿਰ ਹੈ ਇੱਕ ਕਿਸਮ ਦਾ ਬੁਫਿਨ ਨੋਰਫਿਨ।
ਬਾਈ ਜੀ ਦੇਖੋ, ਚਲੋ ਉਹ ਡਾਕਟਰਸ ਨੂੰ ਜ਼ਿਆਦਾ ਪਤਾ ਹੈ ਨਾ, ਆਪਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ, ਪਰ ਮੈਂ ਇੰਨਾ ਸੁਣਿਆ ਬਹੁਤ ਲੋਕ ਜਿਹੜੇ ਉਹਨੂੰ ਬਹੁਤ ਜ਼ਿਆਦਾ ਜਾਂ ਲੰਬੇ ਸਮੇਂ ਤੱਕ ਲੈਂਦੇ ਨੇ ਨਾ, ਉਹਨਾਂ ਨੂੰ ਕਾਲੀਆ ਕਾਲਾ ਪੀਲੀਆ ਸਮਥਿੰਗ ਕੁਛ ਪ੍ਰੋਬਲਮਸ ਉਹਦੇ ਨਾਲ ਵਾਕਈ ਹੁੰਦੀਆਂ ਨੇ।
ਹੂੰ
ਤੇ ਮੈਂ ਸੁਣਿਆ ਵੀ ਬੰਦਾ ਫਿਜ਼ੀਕਲੀ ਵੀ ਖਤਮ ਨਾਮਰਦ ਹੋ ਜਾਂਦਾ।
ਨਾ ਮਰਦ ਹੋ ਜਾਂਦਾ।
ਵੀ ਸੁਣਨ 'ਚ ਇਹ ਗੱਲਾਂ ਆਈਆਂ ਨੇ, ਮੈਂ ਇਹਦਾ ਦਾਅਵਾ ਨਹੀਂ ਕੋਈ ਕਰਦਾ ਹੈਗਾ ਵੀ ਇਹ ਗੱਲਾਂ ਸੁਣਨ 'ਚ ਆਉਂਦੀਆਂ ਨੇ, ਸਮਾਜ 'ਚੋਂ ਹੀ ਆਉਂਦੀਆਂ ਨੇ ਇਹ ਗੱਲਾਂ, ਤੇ ਬਹੁਤ ਲੋਕ ਇਹਦੇ ਬਾਰੇ ਦੱਸਦੇ ਨੇ।
ਹੂੰ ਹੂੰ
ਸੋ ਮੈਂ ਉਹੀ ਕਹਿਣਾ, ਜੇ ਉਹ ਦਵਾਈਆਂ ਸਰਕਾਰ ਦੇ ਸਕਦੀ ਹੈ ਤਾਂ ਸਰਕਾਰ ਦਾ ਸਿੱਧਾ ਜਿਹੜਾ ਮਹਿਕਮਾ ਸਰਕਾਰ ਦੇ ਅੰਡਰ ਹੋਵੇ, ਸਰਕਾਰ ਨੂੰ ਟੈਕਸ ਜਾਵੇ, ਤੇ ਜਿਹੜੇ ਲੋਕ ਖਾਂਦੇ ਉਹਨਾਂ ਦਾ ਵੀ ਰੈਵਨਿਊ ਵਧੂ, ਤੇ ਜਿਹੜੇ ਲੋਕ ਮਤਲਬ ਇਹ ਦਵਾਈ ਗੋਲੀ ਲੈਂਦੇ ਨੇ ਉਹਨਾਂ ਦਾ ਡਾਟਾ ਸਰਕਾਰ ਕੋਲ ਹੋਊ, ਸਰਕਾਰ ਉਹਨਾਂ ਨੂੰ ਪੁੱਛੇ ਜੋ ਤਾਂ ਛੱਡਣਾ ਚਾਹੁੰਦੇ ਨੇ ਤਾਂ ਤਾਂ ਵੈਲ ਐਂਡ ਗੁੱਡ ਹੈ, ਹੈ ਨਾ।
ਸਰਕਾਰ ਦਾ ਵੀ ਰੈਵਨਿਊ ਵਧੇਗਾ। ਹੂੰ ਹੂੰ ਹੂੰ
ਉਹਨਾਂ ਨੂੰ ਸਗੋਂ ਮੈਂ ਤਾਂ ਕਹਿੰਦਾ ਸਨਮਾਨ ਦੇਣਾ ਚਾਹੀਦਾ ਜਿਹੜੇ ਨਸ਼ੇ ਛੱਡਦੇ ਨੇ।
ਹੂੰ
ਮੈਂ ਤਾਂ ਕਹਿੰਦਾ ਪੋਲੀਟਿਕਸ 'ਚ ਲੈ ਕੇ ਆਉਣਾ ਚਾਹੀਦਾ ਉਹਨਾਂ ਨੂੰ।
ਹੂੰ
ਮੈਂ ਸਮਾਂ ਤੇ ਮੇਰਾ ਵੀ ਪਲਾਨ ਆ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਮੁੰਡੇ ਉਹਨਾਂ ਨੂੰ ਮੇਰਾ ਸੋਚ ਹੈ ਖੁਦ ਦੀ, ਮਹਾਰਾਜ ਬਲ ਦੇਵੇ ਮੈਂ ਕਰੂੰਗਾ, ਵੀ ਉਹਨਾਂ ਨੂੰ ਪੋਲੀਟਿਕਸ ਦੇ ਵਿੱਚ ਵੀ ਲੈ ਕੇ ਆਇਆ ਜਾਵੇ।
ਜਿਹੜੇ ਮੁੰਡੇ ਨਸ਼ਾ ਛੱਡਦੇ ਨੇ।
ਜਿਹੜੇ ਨਸ਼ਾ ਛੱਡਣਗੇ ਪੋਲੀਟਿਕਸ 'ਚ ਉਹਨਾਂ ਨੂੰ ਸਮਾਜ ਦੇ ਵਿੱਚ ਦੁਬਾਰਾ ਆਉਣ ਦਾ ਮੌਕਾ ਦੇਣਾ ਚਾਹੀਦਾ ਹੈ ਨਾ।
ਹੂੰ ਤੁਹਾਨੂੰ ਲੱਗਦਾ ਵੀ ਇੱਕ ਨਸ਼ਾ ਕਰਨ ਵਾਲਾ ਵਿਕਟਿਮ ਹੈ,
ਦੇਖੋ ਹਾਂ, ਜਦੋਂ ਤੁਸੀਂ ਲਾ ਲਓ ਉਹਨੂੰ ਇੱਕ ਮੁਜਰਮ ਤਾਂ ਨਹੀਂ, ਉਹ ਕ੍ਰਿਮੀਨਲ ਤਾਂ ਨਹੀਂ ਹੁੰਦਾ ਯਾਰ, ਨਹੀਂ ਨਾ।
ਕ੍ਰਿਮੀਨਲ ਤਾਂ ਨਹੀਂ ਹੈ?
ਉਹਨੂੰ ਤੁਸੀਂ ਯਾਰ ਦੇਖੋ ਬਹੁਤ ਲੋਕ ਪੰਜਾਬ ਦੇ ਹੈ ਨਾ ਜਿਹੜੇ ਚਲੋ ਖਾਣ, ਅੱਛਾ ਤੁਸੀਂ ਦੇਖੋ ਜਿਹੜੇ ਵੇਚਦੇ ਨੇ ਔਰ ਫੜੇ ਵੀ ਕੌਣ ਜਾਂਦੇ ਨੇ, ਖਾ ਕਿਸੇ ਕੋਲ ਸਟਾਕ ਹੁੰਦੀ ਹੈ, ਕੋਈ ਅੱਧਾ ਕਿਲੋ ਕੋਈ ਕਿਲੋ ਹੈ ਨਾ, ਜਿਹੜੇ ਕੁਆਂਟਲਾਂ 'ਚ ਲੋਕ ਲਿਆਉਂਦੇ ਨੇ, ਜਿਹੜੇ ਵੇਚਦੇ ਨੇ ਹੈ ਨਾ, ਤੇ ਉਹਨਾਂ ਦਾ ਕੋਈ ਕਾਰਵਾਈ ਨਹੀਂ।
ਖਾਣ ਵਾਲੇ। ਹੂੰ ਤੇ ਕੋਈ ਕਾਰਵਾਈ ਨਹੀਂ।
ਉਹੀ ਹੈ ਨਾ, ਮੈਂ ਉਹੀ ਕਹਿਣਾ,
N D P act, N D P S act ਦੇ ਵਿੱਚ ਜੇ ਅਫੀਮ ਨੂੰ ਕਿਹੜੇ ਸੰਨ ਦੇ ਵਿੱਚ ਲੈ ਕੇ ਆਂਦਾ ਗਿਆ ਸੀ ਤੇ ਕੌਣ ਲਿਆਇਆ ਸੀ ਪੰਜਾਬ ਦੇ ਵਿੱਚ?
ਇਹ ਰਾਜੀਵ ਗਾਂਧੀ ਲੈ ਕੇ ਆਇਆ ਸੀ ਸਤਾਸੀ,
ਇਹ N D P S act ਕਹਿੰਦੇ ਵੀ ਅਕਾਲੀ ਦਲ ਵੇਲੇ ਬਣਿਆ ਸੀ, ਸੱਚ ਹੈ?
ਇਹ ਆਰਡਰ ਰਾਜੀਵ ਗਾਂਧੀ ਨੇ ਕੀਤੇ ਸੀ। ਇਹ ਕੋਈ ਮੈਨੂੰ ਲੱਗਦਾ ਪਚਾਸੀ ਤੋਂ ਬਾਅਦ ਦੀ ਗੱਲ ਹੈ ਇਹ।
ਦਿੱਲੀ ਤੋਂ ਪਚਾਸੀ ਤੋਂ ਬਾਅਦ ਦੀ, ਪਚਾਸੀ ਤੋਂ ਤਾਂ ਹੀ ਉਹ ਜਿਹੜਾ ਧਾਰਾ ਜਿਹੜੀ ਗਿਣੀ ਜਾਂਦੀ ਹੈ ਨਾ, ਉਹ ਉਸੇ ਸੰਨ ਦੀ ਗਿਣੀ ਜਾਂਦੀ ਹੋਣੀ।
ਹਾਂ, ਪਚਾਸੀ ਤੋਂ ਬਾਅਦ। ਹਾਂ, ਉਹ ਪਤਾ ਕੀ ਹੈ, ਰਾਜੀਵ ਗਾਂਧੀ ਦੇ ਦੇਖੋ ਉਹਦੇ ਮਨ 'ਚ ਜੋ ਗਾਂਧੀ ਪਰਿਵਾਰ ਹੈ ਨਾ, ਦੇਖੋ ਉਹਦੀ ਮਾਂ ਦੇ ਹੈ ਨਾ, ਉਹ ਉਹਨਾਂ ਉਹ ਜਾਂ ਤਾਂ ਤੁਸੀਂ ਦੇਖੋ ਅੱਜ ਵੀ ਹਰ ਕਾਂਗਰਸੀ ਖਹਿਰਾ ਸਾਹਿਬ ਨੇ, ਠੀਕ ਹੈ ਉਹ ਸਿੱਖੀ ਦੀ ਗੱਲ ਕਰਦੇ ਨੇ, ਪਰ ਇੰਦਰਾ ਗਾਂਧੀ ਦੇ ਖਿਲਾਫ ਬੋਲ ਕੇ ਦਿਖਾਉਣ, ਠੀਕ ਹੈ ਨਾ।
ਹੂੰ ਹੂੰ
ਮੈਂ ਕਾਂਗਰਸੀ, ਮੈਂ ਬੋਲਦਾ ਸੀ, ਮੇਰੀ ਆਈਡੀ ਖੋਲ੍ਹ ਕੇ ਦਿਖਾ ਦਿਓ, ਤਾਂ ਹੀ ਤਾਂ ਮੈਂ ਇੱਥੇ ਬੈਠਾ, ਮੈਨੂੰ ਤਾਂ ਹੀ ਤਾਂ ਟਿਕਟ ਨਹੀਂ ਮਿਲੀ, ਠੀਕ ਹੈ ਨਾ।
ਹੂੰ
ਬਈ ਇਹ ਬੜੀਆਂ ਗੱਲਾਂ ਨੇ, ਆਪਣੇ ਨਾ ਦੋਗਲਾਪਣ ਹੋ ਗਿਆ ਬੜੇ ਬੜੀਆਂ ਗੱਲਾਂ 'ਚ। ਮੈਂ ਇੱਥੇ ਚਲੋ ਆਪਣਾ ਵਿਸ਼ਾ ਹੋਰ ਹੈ, ਮੈਂ ਤੁਹਾਨੂੰ ਉਹ ਮੁੱਦਿਆਂ 'ਤੇ ਵੀ ਆਪਾਂ ਕਿਤੇ ਕਰਾਂਗੇ ਵੀ ਬਹੁਤ ਲੋਕਾਂ 'ਚ ਇੰਨਾ ਦੋਗਲਾਪਣ ਆ ਗਿਆ ਤੱਕ ਇੱਕ ਲੀਡਰ ਤਾਂ ਮੁਰਗਾ ਖਾਵੇ, ਬੱਕਰਾ ਖਾਵੇ, ਉਹ ਸਹੀ ਹੈ ਨਾ, ਤੇ ਇੱਕ ਕੋਈ ਗੱਲ ਵੀ ਕਰਦੇ ਤਾਂ ਉਹਨੂੰ ਗਾਲਾਂ।
ਹੂੰ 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 ਹੂੰ
ਇੱਕ ਬੰਦਾ ਕਨਸਟੀਟਿਊਸ਼ਨ 'ਚ ਜਾ ਕੇ ਉਹੀ ਦੇਸ਼ ਦੀ ਅਖੰਡਤਾ ਦੀ ਸਹੁੰ ਖਾਵੇ, ਬਾਹਰ ਆ ਕੇ ਉਹ ਖਾਲਿਸਤਾਨ ਦੇ ਮੁੱਦੇ 'ਤੇ ਇਲੈਕਸ਼ਨ ਲੜੇ, ਉਹ ਸਹੀ।
ਹੂੰ
ਇਹ ਦੋਗਲਾਪਨ ਨਹੀਂ, ਸਿੱਖਾਂ ਨੂੰ ਇਹ ਸ਼ੋਭਾ ਤਾਂ ਦਿੰਦਾ ਨਹੀਂ ਨਾ, ਤੁਸੀਂ ਸਮਝ ਸਕਦੇ ਹੋ।
ਇਸ਼ਾਰਾ ਕਿਹਦੇ ਵੱਲ ਕਰ ਰਹੇ ਹੋ? ਹੂੰ ਚਲੋ, ਅੱਜ ਆਪਣਾ ਉਹ ਮੁੱਦਾ ਨਹੀਂ ਹੈਗਾ, ਆਪਣਾ ਆਪਾਂ ਮੁੱਦੇ ਤੋਂ ਨਾ ਭਟਕੀਏ। ਜਾਂਦੇ ਜਾਂਦੇ ਆਖਰੀ ਸਵਾਲ ਜਿੰਮੀ ਵੀਰੇ, ਵੀ ਅਗਰ ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਹੁੰਦੀ ਹੈ, ਪੰਜਾਬ ਦੇ ਲੋਕਾਂ ਦੇ ਲਈ ਜਾਂ ਪੰਜਾਬ ਦੇ ਕਿਸਾਨਾਂ ਲਈ ਕਿੰਨਾ ਕੁ ਲਾਹੇਵੰਦ ਹੋ ਸਕਦੀ? ਕਿਉਂਕਿ ਤੁਸੀਂ ਆਪ ਖੁਦ ਕਿਸਾਨ ਹੋ, ਤੁਸੀਂ ਆਪ ਖੁਦ ਹੱਥੀਂ ਖੇਤੀ ਕਰਦੇ ਹੋ, ਕਿ ਮੈਂ ਤਾਂ ਤੁਹਾਡੇ ਘਰੇ ਗਿਆ, ਤੁਸੀਂ ਟਰੈਕਟਰ ਵੀ ਆਪ ਚਲਾਉਂਦੇ ਹੋ, ਖੇਤੀ ਵੀ ਆਪ ਕਰਦੇ ਹੋ, ਤਾਂ ਲੱਗਦਾ ਵੀ ਖੇਤੀ ਦੇ ਵਿੱਚ ਵੀ ਰੈਵੋਲਿਊਸ਼ਨ ਆਉਣਾ ਚਾਹੀਦਾ ਹੁਣ।
ਆਉਣਾ ਚਾਹੀਦਾ। ਦੇਖੋ, ਜਿਹੜੇ ਆਪਾਂ ਕਹਿੰਦੇ ਆ ਵੀ ਸਾਰੀ ਦੁਨੀਆ ਦੀ ਗਲੋਬਲਾਈਜੇਸ਼ਨ ਹੋ ਗਈ ਹਨਾ, ਬਿਜ਼ਨਸ 'ਚ ਹੋ ਗਿਆ ਹਨਾ, ਤੁਸੀਂ ਲਾ ਲਓ ਆ ਜਿਹੜੇ ਆਪਣੇ ਲੋਕ ਬਹੁਤ ਰੌਲਾ ਪਾਉਂਦੇ ਨਾ ਕਾਰਪੋਰੇਟਸ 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 ਤਾਂ ਅੱਜ ਦੇ ਥੋੜੀ ਸੀ ਆ। ਫੋਰਡ ਕੌਣ ਨੇ?
ਮੈਂ ਵੀ ਉਹੀ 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 ਪੜ੍ਹ ਰਿਹਾ ਸੀ ਮੈਂ ਨਾ ਰਾਤੀ ਸਵਾਮੀਨਾਥਨ ਰਿਪੋਰਟ ਦਾ ਪੰਨਾ ਨੰਬਰ ਸੰਤਾਲੀ ਪੜ੍ਹਿਆ, ਜਿਹੜੀ ਦੋ ਹਜ਼ਾਰ ਪੰਨਿਆਂ ਦੀ ਰਿਪੋਰਟ ਹੈ। ਸਵਾਮੀਨਾਥਨ ਨੇ ਨਾ ਦੋ ਹਜ਼ਾਰ ਚਾਰ ਦੇ ਵਿੱਚ ਇੱਕ ਰਿਪੋਰਟ ਫਾਈਲ ਕੀਤੀ ਸੀ, ਚਾਰ ਰਿਪੋਰਟਾਂ ਆਈਆਂ ਸੀ, ਦੋ ਹਜ਼ਾਰ ਪੰਨਿਆਂ ਦੀ ਸੀ, ਉਹਦੇ ਛਿਆਲੀ ਨੰਬਰ ਪੇਜ ਹੈ। ਉਹਦੇ ਵਿੱਚ ਦੱਸਿਆ ਗਿਆ ਕਿ ਕਾਰਪੋਰੇਟ ਘਰਾਣੇ ਇਹ ਨਹੀਂ ਹੈ ਵੀ ਤੁਸੀਂ ਅਡਾਨੀ ਅੰਬਾਨੀ ਨੂੰ ਕਾਰਪੋਰੇਟ ਕਹਿ ਸਕਦੇ ਹੋ। ਈ ਐਸ ਐਸ ਕੰਪਨੀ ਉੱਨੀ ਸੌ ਅੜਤਾਲੀ ਦੇ ਵਿੱਚ ਆਈ ਸੀ, ਜਿਹੜੀ ਹਰ ਹਰ ਦੀ ਦਾਲ ਸੀ ਨਾ, ਉਹ ਦੋ ਸੌ ਰੁਪਏ ਕਿਲੋ ਹੋ ਗਈ ਸੀ ਇੱਕ ਵਾਰ ਦੇ ਵਿੱਚ। ਉਹ ਕੌਣ ਸਟੋਰ ਕੀਤਾ, ਕਿਹਨੇ ਸਟੋਰ ਕੀਤਾ? ਈ ਐਸ ਐਸ ਕੰਪਨੀ। ਬਾਅਦ ਚ ਉਹਨਾਂ ਤੇ ਮਾਮਲਾ ਵੀ ਦਰਜ ਹੋਇਆ। ਤੇ ਦੇਖੋ ਵੀ ਕਾਰਪੋਰੇਟ ਘਰਾਣੇ ਉਦੋਂ ਦੇ ਨੇ, ਅੱਜ ਦੇ ਨਹੀਂ।
ਬਾਈ, ਕਾਰਪੋਰੇਟ ਘਰਾਣੇ ਦਾ ਜਦੋਂ ਗ੍ਰੀਨ ਰੈਵੋਲੂਸ਼ਨ ਆਈ ਸੀ ਨਾ, ਉਦੋਂ ਹੀ ਆ ਗਈ ਸੀ। ਜਿਹੜੇ ਅੱਜ ਲੋਕ ਦਾਅਵੇ ਕਰਦੇ ਨੇ ਅਸੀਂ ਬਾਬੇ ਨਾਨਕ ਦੀ ਖੇਤੀ ਕਰ ਰਹੇ ਹਾਂ, ਉਹ ਮੈਂ ਮੈਂ ਵੀ ਕਿਸਾਨ ਆ, ਚਾਹੇ ਮੈਂ ਖੁਦ ਵੀ ਆ, ਬਈ ਉਹ ਸਿਰਫ ਨਾ ਬਾਬੇ ਦਾ ਨਾਮ ਵਰਤ ਰਹੇ ਨੇ। ਸਾਡੀ ਖੇਤੀ ਤਾਂ ਉਹ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਹਨਾ, ਮਾਂ ਮਾਂ ਕਿਹਾ ਗਿਆ ਸੀ ਧਰਤੀ। ਅੱਜ ਆਪਾਂ ਆਪਣੀ ਮਾਂ ਦੀ ਛਾਤੀ ਪਾ ਪਾ ਰੇਹਾਂ ਸਪਰੇਹਾਂ, ਠੀਕ ਹੈ, ਦੁੱਧ ਆਪਾਂ ਟੀਕੇ ਲਾਉਣੇ ਆ, ਹਨਾ। ਗੱਲ ਤਾਂ ਕਰੋ ਮੇਰੇ ਨਾਲ, ਮੈਂ ਖੁਦ ਕਿਸਾਨ ਆ। ਜਿਹੜੇ ਗੱਲਾਂ ਕਰਦੇ ਨਾ ਕਹਿੰਦੇ ਪ੍ਰਾਈਵੇਟੇਸ਼ਨ, ਪ੍ਰਾਈਵੇਟ ਚੀਜ਼ਾਂ ਆ, ਜਿਹੜਾ ਅੱਜ ਕਹਿੰਦੇ ਵੀ ਅਡਾਨੀ ਨੂੰ ਵੇਚਤਾ ਏਅਰਪੋਰਟ, ਕਿਉਂ? ਪਹਿਲਾਂ ਕਾਂਗਰਸ ਨੇ ਕਿਹਨੂੰ ਦਿੱਤਾ ਹੋਇਆ ਸੀ? ਜੀਐਮਆਰ ਨੂੰ ਨਹੀਂ ਦਿੱਤਾ ਹੋਇਆ ਸੀ? ਇਹ ਚੀਜ਼ਾਂ ਦੀ ਨੀਂਹ ਕਿਹਨੇ ਰੱਖੀ, ਕਿਹਨੇ ਡਬਲਯੂ ਟੀ ਓ ਨਾਲ ਸਮਝੌਤਾ ਕੀਤੇ ਸੀਗੇ? ਤੇ ਤੁਸੀਂ ਮੈਨੂੰ ਦੱਸੋ, ਅੱਜ ਜਦੋਂ ਆਪਣੀ ਸਿੰਪਲ ਬਜ਼ੁਰਗਾਂ ਦੀ ਖੇਤੀ ਜਿਹੜੀ ਆਪਾਂ ਬਲਦਾਂ ਨਾਲ ਵੀ ਕਰਦੇ ਹੁੰਦੇ, ਹਲਾਂ ਨਾਲ ਕਰਦੇ ਹੁੰਦੇ ਸੀਗੇ, ਉਹਦੀ ਜਗ੍ਹਾ ਤੇ ਆ ਫੋਰਡ, ਜੌਂਡੀਅਰ ਵਰਗੇ ਟਰੈਕਟਰ ਕੌਣ ਲੈ ਕੇ ਆਇਆ ਬਈ? ਕਿਹਨੇ ਸਾਨੂੰ ਆਪਣੀ ਰਵਾਇਤੀ, ਉਦੋਂ ਆਪਾਂ ਫੇਰ ਵੀ ਅਮੀਰ ਸੀ, ਅੱਜ ਪੈਸਾ ਹੋ ਕੇ ਵੀ ਆਪਾਂ ਗਰੀਬ ਹੋ ਗਏ। ਕਿੰਨੇ ਕੁ ਆਪਾਂ ਵਿਕਸਿਤ ਹੋ ਗਏ, ਆਪਣੀ ਆਪਣੀਆਂ ਨਸਲਾਂ, ਆਪਣੇ ਜਵਾਕ ਤਾਂ ਹੁਣ ਤੋਂ ਹਟ ਗਏ। ਇਹ ਗ੍ਰੀਨ ਰੈਵੋਲੂਸ਼ਨ ਜਿਹੜੇ ਫੁਕਰੀਆਂ ਮਾਰਦੇ ਨੇ ਗ੍ਰੀਨ ਰੈਵੋਲੂਸ਼ਨ, ਮੇਰੇ ਮੂਹਰੇ ਕਰੋ ਗੱਲ ਆ ਕੇ ਤੁਸੀਂ ਵੀ ਬਰਬਾਦ ਕਰਤਾ ਇਹਨਾਂ ਨੂੰ ਲੋਕਾਂ ਨੂੰ। ਬਹੁਤ ਲੋਕਾਂ ਨੇ ਸਲਾਹਾਂ ਵੀ ਜਿਹੜੇ ਕਹਿੰਦੇ ਨਹਿਰੂ ਲੈ ਕੇ ਆਇਆ, ਕਾਂਗਰਸ ਲੈ ਕੇ, ਬਰਬਾਦ ਕਰ ਗਿਆ ਉਹ ਸਾਡੇ ਪੰਜਾਬ ਨੂੰ। ਕਹਿੰਦੇ ਵੀ ਨਹਿਰੂ ਨੇ ਇੰਨਾ ਕੁਝ ਕੀਤਾ ਆਪਣਾ ਦੇਸ਼, ਤੇ ਉਹਦੇ ਕਣਕ ਨਹੀਂ ਹੁੰਦੀ ਹੁੰਦੀ ਤਾਂ ਹੀ ਗ੍ਰੀਨ ਰੈਵੋਲੂਸ਼ਨ, ਉਹਦੇ ਕੱਪੜੇ ਇੰਗਲੈਂਡ ਤੋਂ ਆਉਂਦੇ ਹੁੰਦੇ ਸੀ। ਬਾਈ ਜੀ, ਅੱਜ ਵੀ ਕੀ ਲੜਾਈ ਹੈ? ਮੈਂ ਠੀਕ ਹੈ, ਮੋਦੀ ਜੀ ਚ ਲੱਖ ਕਮੀਆਂ ਹੋਣਗੀਆਂ ਬਾਈ, ਤਾਨਾਸ਼ਾਹ ਕੌਣ ਬਣਦਾ ਜਿੱਥੇ ਇੱਕ ਚੀਜ਼ ਦੀ ਉਹ ਹੋਵੇ। ਤੁਸੀਂ ਦੇਖੋ ਅੱਜ ਗਾਂਧੀ ਪਰਿਵਾਰ ਕੀ ਕਰਨਾ ਵੀ, ਕਿਉਂ ਕੈਪਟਨ ਅਮਰਿੰਦਰ ਸਿੰਘ ਨਹੀਂ ਪੀਐਮ ਬਣ ਸਕਦਾ ਸੀਗਾ? ਬਹੁਤ ਲੀਡਰ ਸੀ ਇੱਥੇ। ਮਤਲਬ ਇਹ ਬਈ ਪਰਿਵਾਰਵਾਦ ਕਿਤੇ ਨਾ ਕਿਤੇ ਬੜਾ ਘਾਤਕ ਹੁੰਦਾ। ਤੇ ਅੱਜ ਵੀ ਮੈਂ ਕਾਂਗਰਸ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਪਰ ਕੱਲਾ ਗਾਂਧੀ ਪਰਿਵਾਰ ਹੀ ਕਿਉਂ?
ਕੇਜਰੀਵਾਲ, ਆਪ ਖਤਮ ਹੋਏਗੀ। ਕਿਉਂ? ਕੱਲਾ ਕੇਜਰੀਵਾਲ ਆ ਉੱਥੇ। ਬੀਜੇਪੀ ਜੋ ਮਰਜ਼ੀ ਹੈ, ਅੱਜ ਮੋਦੀ ਜੀ ਨੇ, ਕੱਲ੍ਹ ਨੂੰ ਯੋਗੀ ਜੀ ਆ ਜਾਣਗੇ, ਯੋਗੀ ਜੀ ਨਹੀਂ ਆਣਗੇ, ਅਮਿਤ ਸ਼ਾਹ ਆ ਜਾਣਗੇ, ਕੋਈ ਹੋਰ ਆ ਜਾਣਗੇ, ਹਨਾ। ਸੋ ਬਈ ਬੜੀਆਂ ਚੀਜ਼ਾਂ ਨੇ, ਉੱਤੇ ਵੀ ਕਰਾਂਗੇ। ਅੱਜ ਆਪਣਾ ਵਿਸ਼ਾ ਹੋਰ ਹੈ, ਮੈਂ ਖੁੱਲ੍ਹ ਕੇ ਉੱਤੇ ਗੱਲ ਨਹੀਂ ਕਰਦਾ।
ਚਲੋ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜਿੰਮੀ ਜੀ, ਆਪਾਂ ਗੱਲਬਾਤ ਕੀਤੀ। ਤਾਂ ਹੁਣ ਤੁਸੀਂ ਕਮੈਂਟਸ ਦੇ ਵਿੱਚ ਦੱਸਣਾ ਹੈ ਕਿ ਪੰਜਾਬ ਦੀ ਜਿਹੜੀ ਅਫੀਮ ਦੀ ਖੇਤੀ ਹੈ ਹੋਣੀ ਚਾਹੀਦੀ ਹੈ ਔਰ ਕਿੰਨੀ ਕੁ ਲਾਹੇਵੰਦ ਹੈ ਇਹ ਖੇਤੀ ਪੰਜਾਬ ਦੇ ਲਈ, ਇਹ ਤੁਸੀਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਰਾਏ ਦੇ ਸਕਦੇ ਹੋ। ਫਿਲਹਾਲ ਦੇ ਲਈ ਦਿਓ ਇਜਾਜ਼ਤ, ਧੰਨਵਾਦ।